ਆਲੂ ਦੇ ਪਰੌਂਠੇ, ਆਲੂ ਦੇ ਸਮੋਸੇ, ਸਬਜ਼ੀਆਂ ਦੇ ਵਿੱਚ ਆਲੂ ਖਾਣੇ ਹਰੇਕ ਨੂੰ ਪਸੰਦ ਹੈ, ਚਾਹੇ ਕਿ ਸਬਜ਼ੀ ਗੋਭੀ ਦੀ ਹੋਵੇ ਤਾਂ ਆਲੂ ਗੋਭੀ, ਆਲੂ ਮਟਰ, ਸੋ ਅਨੇਕਾਂ ਤਰ੍ਹਾਂ ਦੀ ਸਬਜ਼ੀਆਂ ਜਿਸ ਦੇ ਵਿੱਚ ਅਸੀਂ ਆਲੂ ਪਾਉਂਦੇ ਹਾਂ ਔਰ ਸਾਡੇ ਹਰੇਕ ਘਰ ਦੇ ਮੈਂਬਰ ਨੂੰ ਆਲੂ ਦਾ ਸਵਾਦ ਬਹੁਤ ਚੰਗਾ ਲੱਗਦਾ ਹੈ। ਹਾਲਾਂਕਿ ਅਸੀਂ ਗੱਲ ਕਰੀਏ ਤਾਂ ਇਸ ਦੇ ਵਿੱਚ ਕਾਰਬੋਹਾਈਡਰੇਟਸ ਬਹੁਤ ਜ਼ਿਆਦਾ ਹੁੰਦੇ ਨੇ। ਜਿਹੜੇ ਲੋਕ ਵਜ਼ਨ ਘਟਾਉਣਾ ਚਾਹੁੰਦੇ ਨੇ, ਉਹਨਾਂ ਨੂੰ ਆਲੂਆਂ ਦਾ ਸੇਵਨ ਜੋ ਹੈ ਘੱਟ ਕਰਨਾ ਚਾਹੀਦਾ ਹੈ, ਕਿਉਂਕਿ ਇਸ ਵਿੱਚ ਕਾਰਬਸ ਬਹੁਤ ਜ਼ਿਆਦਾ ਮਿਲ ਰਹੇ ਨੇ ਤੇ ਐਨਰਜੀ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਰਹੀ ਹੁੰਦੀ ਹੈ। ਸਟਾਰਚ ਇਸ ਤੋਂ ਤੁਹਾਨੂੰ ਬਹੁਤ ਜ਼ਿਆਦਾ ਮਿਲਦਾ ਹੈ। ਹਾਲਾਂਕਿ ਇਸ ਨਾਲ ਪੇਟ ਭਰਿਆ ਭਰਿਆ ਰਹਿੰਦਾ, ਪਰ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਆਲੂ ਦੇ ਉਹਨਾਂ ਫਾਇਦਿਆਂ ਬਾਰੇ ਜਿਸ ਦੇ ਨਾਲ ਤੁਹਾਡੀ ਸਕਿਨ ਜੋ ਹੈ ਚਮਕਦਾਰ ਹੋਣ ਵਾਲੀ ਹੈ। ਤੁਹਾਡੇ ਸਕਿਨ ਨੂੰ ਲੈ ਕੇ, ਤੁਹਾਡੇ ਚਿਹਰੇ ਨੂੰ ਲੈ ਕੇ ਕੋਈ ਵੀ ਤੁਹਾਨੂੰ ਪ੍ਰੋਬਲਮ ਚੱਲ ਰਹੀ ਹੈ, ਚਾਹੇ ਉਹ pigmentation ਹੈ ਜਾਂ ਡਾਰਕ ਸਰਕਲਸ ਨੇ, ਜਾਂ ਤੁਸੀਂ ਆਪਣੇ ਫੇਸ ਤੇ ਨੈਚੁਰਲ ਗਲੋ ਵਧਾਉਣਾ ਚਾਹੁੰਦੇ ਹੋ, ਤਾਂ ਆਲੂ ਤੁਹਾਡੀ ਕਿਵੇਂ ਮਦਦ ਕਰ ਸਕਦਾ ਹੈ, ਇਸੇ ਦੇ ਬਾਰੇ ਗੱਲ ਕਰਾਂਗੀ। ਸੋ ਸਭ ਤੋਂ ਪਹਿਲਾਂ ਤਾਂ ਇਹ ਜਾਣ ਲਓ ਕਿ ਆਲੂ ਦੇ ਵਿੱਚ ਕੀ ਕੀ ਗੁਣ ਪਾਏ ਜਾਂਦੇ ਨੇ। ਆਲੂ ਵਿੱਚ ਬਹੁਤ ਚੰਗੀ ਮਾਤਰਾ ਵਿੱਚ ਵਿਟਾਮਿਨ ਸੀ ਤੁਹਾਨੂੰ ਮਿਲਦਾ ਹੈ, ਵਿਟਾਮਿਨ ਏ ਮਿਲਦਾ ਹੈ, ਵਿਟਾਮਿਨ ਬੀ ਕੰਪਲੈਕਸ ਮਿਲਦਾ ਹੈ ਤੇ ਇਹ ਤਿੰਨੇ ਹੀ ਵਿਟਾਮਿਨ ਜੋ ਹੈ ਸਾਡੀ ਸਕਿਨ ਦੇ ਲਈ, ਅਸੀਂ ਅਗਰ ਗੱਲ ਕਰੀਏ ਸਾਡੀ ਹੈਲਦੀ ਸਕਿਨ ਦੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਐਂਟੀਆਕਸੀਡੈਂਟ ਹੁੰਦੇ ਨੇ ਔਰ ਫ੍ਰੀ ਰੈਡੀਕਲਸ, ਟੌਕਸਿਨਸ ਨੂੰ ਸਾਡੀ ਬਾਡੀ ਤੋਂ ਬਾਹਰ ਕਰਨ ਦਾ ਕੰਮ ਕਰਦੇ ਨੇ। ਸੋ ਇਸ ਲਈ ਸਾਡੀ ਸਕਿਨ ਦੇ ਲਈ ਵੀ ਇਹ ਵਿਟਾਮਿਨਸ ਬਹੁਤ ਜ਼ਰੂਰੀ ਨੇ। ਇਸੇ ਦੇ ਨਾਲ ਨਾਲ ਅਗਰ ਮਿਨਰਲਸ ਦੀ ਅਸੀਂ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਪੋਟਾਸ਼ੀਅਮ ਮਿਲ ਜਾਂਦਾ ਹੈ, ਮੈਗਨੀਸ਼ੀਅਮ ਮਿਲ ਜਾਂਦਾ ਹੈ ਔਰ ਮੈਗਨੀਜ਼ ਮਿਲਦਾ ਹੈ, ਈਵਨ ਸੈਲੇਨੀਅਮ ਮਿਲਦਾ ਹੈ। ਸੈਲੇਨੀਅਮ ਵੀ ਸਾਡੀ ਸਕਿਨ ਦੇ ਲਈ ਬਹੁਤ ਜ਼ਰੂਰੀ ਹੈ। ਸਿੱਧਾ ਇਹ ਮਿੱਟੀ ਤੋਂ ਹੀ ਜੋ ਹੈ ਕਿਸੇ ਸਬਜ਼ੀ ਦੇ ਵਿੱਚ ਆਉਂਦਾ ਹੈ ਔਰ ਉਸ ਦੇ ਨਾਲ ਹੀ ਸਾਡੀ ਡਾਈਟ ਵਿੱਚ ਸ਼ਾਮਿਲ ਹੋ ਪਾਉਂਦਾ ਹੈ। ਸੋ ਬਹੁਤ ਗੁਣ ਨੇ ਔਰ ਹੁਣ ਮੈਂ ਸਿੱਧਾ ਗੱਲ ਕਰਦੀ ਹਾਂ ਕਿ ਫੇਸ ਦੀ ਕਿਹੜੀ ਕਿਹੜੇ ਇਸ਼ੂਜ਼ ਦੇ ਵਿੱਚ ਤੁਸੀਂ ਇਸ ਨੂੰ ਕਿਵੇਂ ਵਰਤ ਸਕਦੇ ਹੋ ਤਾਂ ਕਿ ਤੁਹਾਨੂੰ ਢੇਰ ਸਾਰੇ ਫਾਇਦੇ ਮਿਲਣ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ pigmentation ਦੀ। ਸੋ ਅਗਰ ਆਪਾਂ ਦੇਖਿਓ, ਕਈਆਂ ਦੇ pigmentation, ਯਾਨੀ ਆਪਾਂ ਜਿਹਨੂੰ ਛਾਈਆਂ ਵੀ ਕਹਿੰਦੇ ਆ, ਇਹ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਤੁਸੀਂ ਉੱਥੇ ਜੋ ਹੈ ਫਰੈਸ਼ ਜਿਹੜਾ ਆਲੂ ਹੁੰਦਾ ਹੈ ਉਸਨੂੰ ਰਗੜ ਕੇ ਉਸਦਾ ਤੁਸੀਂ ਰਸ ਕੱਢ ਲਓ ਜਾਂ ਫਿਰ ਜਿਹੜਾ ਆਲੂ ਦਾ ਸਲਾਈਸ ਪਤਲਾ ਜਿਹਾ ਕੱਢ ਲਓ ਤੇ ਉਸਨੂੰ ਮਸਾਜ ਕਰੋ ਜਿੱਥੇ ਤੁਹਾਡੇ blemishes ਜੋ ਹੈ ਸ਼ੁਰੂ ਹੋ ਰਹੇ ਨੇ। ਚੰਗੀ ਮਾਤਰਾ ਵਿੱਚ ਇਸ ਵਿੱਚ ਐਂਟੀਆਕਸੀਡੈਂਟਸ ਨੇ, ਮਿਨਰਲਸ ਨੇ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਸਾਰੇ ਖਣਿਜ ਜੋ ਹੈ ਰਲ ਕੇ ਤੁਹਾਡੇ ਜਿੱਥੇ ਇਹ pigmentation ਹੋ ਰਹੀ ਹੈ ਉਸ ਨੂੰ ਸਹੀ ਕਰ ਦਿੰਦੇ ਨੇ। ਅੱਗੋਂ ਗੱਲ ਕਰੀਏ ਜਿਨ੍ਹਾਂ ਦੇ pigmentation ਦੀ ਤਾਂ ਮੈਂ ਗੱਲ ਕਰ ਚੁੱਕੀ ਹਾਂ। ਦਾਗ ਧੱਬੇ, ਕਿਸੇ ਵੀ ਤਰ੍ਹਾਂ ਦੇ ਦਾਗ ਧੱਬੇ, ਕਈ ਵਾਰੀ uneven skin ਟੋਨ ਹੁੰਦੀ ਹੈ, ਕਿਤੋਂ ਡਾਰਕਨੈਸ ਹੁੰਦੀ ਹੈ, ਕਿਤੋਂ ਲਾਈਟ ਹੁੰਦੀ ਹੈ ਸਕਿਨ, ਤਾਂ ਤੁਸੀਂ ਆਲੂ ਦਾ ਜਿਹੜਾ ਰਸ ਹੈ ਉਹ ਨਿਕਾਲ ਕੇ ਆਪਣੇ ਚਿਹਰੇ ਤੇ ਲਗਾਉਂਦੇ ਹੋ ਤਾਂ ਤੁਹਾਡੇ ਦਾਗ ਧੱਬੇ ਕਿਸੇ ਵੀ ਤਰ੍ਹਾਂ ਦੇ ਪਏ ਹੋਏ ਨੇ ਨਾ ਚਿਹਰੇ ਤੇ, ਉਹ ਵੀ ਬਿਲਕੁਲ ਸਾਫ਼ ਹੋ ਜਾਣਗੇ। ਡਾਰਕ ਸਰਕਲਸ ਦੀ ਗੱਲ ਕਰ ਲਈਏ, ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਤੇ ਉਸਦੇ ਲਈ ਕਈ ਤਰ੍ਹਾਂ ਦੇ ਮਹਿੰਗੇ ਮਹਿੰਗੇ ਪ੍ਰੋਡਕਟਸ ਵੀ ਕਈ ਖਰੀਦਦੇ ਨੇ, ਕਿਉਂਕਿ ਚਿਹਰਾ ਬਿਲਕੁਲ ਸਾਫ਼ ਹੁੰਦਾ ਹੈ, ਸਕਿਨ ਬਹੁਤ ਅੱਛੀ ਹੁੰਦੀ ਹੈ, ਲੇਕਿਨ ਡਾਰਕ ਸਰਕਲਸ ਜਿਹੜੇ ਹੁੰਦੇ ਨੇ ਨਾ, ਉਹ ਚਿਹਰੇ ਦੀ ਖੂਬਸੂਰਤੀ ਨੂੰ ਵਿਗਾੜ ਰਹੇ ਹੁੰਦੇ ਨੇ। ਸੋ ਤੁਸੀਂ ਬਹੁਤ ਹੀ ਈਜ਼ੀ ਜਿਹਾ ਇਹ ਕੰਮ ਹੈ। ਦੇਖੋ, ਜਿਹੜਾ ਆਲੂ ਹੈ, ਇਸਦਾ ਪਤਲਾ ਜਿਹਾ ਸਲਾਈਸ ਕੱਟ ਕੇ ਆਪਣੇ ਅੰਡਰ ਆਈ ਇੱਥੇ ਤੁਸੀਂ ਰੱਖ ਦੇਣਾ ਜਿੱਥੇ ਤੁਹਾਨੂੰ dark circles ਦੀ ਪ੍ਰੋਬਲਮ ਹੈ। 15-20 ਮਿੰਟ, ਅੱਧਾ ਘੰਟਾ ਲਗਾ ਕੇ ਰੱਖੋ ਔਰ ਇਸ ਨੂੰ ਕੰਟੀਨਿਊ। ਦੇਖੋ, ਜਿਹੜੀ ਵੀ ਆਪਾਂ ਹੋਮ ਰੈਮੇਡੀਜ਼ ਕਰਦੇ ਹਾਂ ਨਾ ਨੈਚੁਰਲ ਵੇ ਦੇ ਨਾਲ, ਉਸ ਨੂੰ ਥੋੜਾ ਟਾਈਮ ਲੱਗਦਾ ਹੈ ਤੇ ਪਰ ਤੁਸੀਂ ਅਗਰ ਕੰਟੀਨਿਊਟੀ ਦੇ ਨਾਲ ਇਸ ਪ੍ਰੋਸੈਸ ਨੂੰ ਕੰਟੀਨਿਊ ਕਰਦੇ ਰਹਿੰਦੇ ਹੋ, ਇਹ ਘਰੇਲੂ ਨੁਸਖੇ ਅਪਣਾਉਂਦੇ ਰਹਿੰਦੇ ਹੋ, ਤਾਂ ਤੁਹਾਨੂੰ ਵਾਕਈ ਇਸ ਉੱਪਰ ਬਹੁਤ ਵਧੀਆ ਫਰਕ ਮਿਲਣ ਵਾਲਾ। ਸੋ ਡਾਰਕ ਸਰਕਲਸ ਦੇ ਲਈ ਵੀ ਇਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਰਹਿਣ ਵਾਲੇ ਨੇ। ਸਲਾਈਸ ਹੀ ਲਗਾ ਲਓ ਜਾਂ ਫਿਰ ਉਸਨੂੰ ਕੱਦੂਕਸ ਕਰਕੇ ਉਸਦਾ ਰਸ ਨਿਚੋੜ ਲਓ ਔਰ ਕਾਟਨ ਦੇ ਵਿੱਚ ਡਿਪ ਕਰਕੇ ਉਹ ਕਾਟਨ ਤੁਸੀਂ ਇੱਥੇ ਰੱਖ ਸਕਦੇ ਹੋ। ਔਰ ਆਪਾਂ ਹੁਣ ਤਿੰਨ ਪ੍ਰੋਬਲਮਸ ਦੀ ਗੱਲ ਕਰ ਚੁੱਕੇ ਔਰ ਮੈਂ glowing skin ਦੀ ਗੱਲ ਕਰਨਾ ਚਾਹੂੰਗੀ, ਜਿਹੜੇ ਚਾਹੁੰਦੇ ਨੇ ਕਿ ਚਿਹਰੇ ਤੇ ਬਹੁਤ ਵਧੀਆ ਗਲੋ ਰਹੇ, ਈਵਨ ਅਸੀਂ ਗੱਲ ਕਰੀਏ ਨਾ Facial ਵਰਗਾ ਗਲੋ ਰਹੇ, ਤਾਂ ਵੀ ਤੁਸੀਂ ਇੱਥੇ ਆਲੂ ਦੀ ਮਦਦ ਲੈ ਸਕਦੇ ਹੋ। ਕੋਈ ਵੀ ਫੇਸ ਪੈਕ ਤੁਸੀਂ ਲਗਾਉਣ ਜਾ ਰਹੇ ਹੋ ਨਾ, ਚਾਹੇ ਕਿ ਮੁਲਤਾਨੀ ਮਿੱਟੀ ਦਾ ਹੀ ਫੇਸ ਪੈਕ ਲਗਾਉਣਾ ਹੈ, ਉਸ ਦੇ ਵਿੱਚ ਤੁਸੀਂ ਜੋ ਹੈ ਆਲੂ ਦਾ ਜਿਹੜਾ ਰਸ ਹੈ ਉਸ ਨੂੰ ਯੂਜ਼ ਕਰੋ। ਕੋਈ ਵੀ ਫੇਸ ਪੈਕ ਲਗਾ ਰਹੇ ਹੋ, ਉਸ ਦੇ ਵਿੱਚ ਆਲੂ ਦੇ ਰਸ ਨੂੰ ਲਗਾਤਾਰ ਯੂਜ਼ ਕਰਦੇ ਰਹੋ ਤਾਂ ਤੁਹਾਡਾ ਚਿਹਰਾ ਨੈਚੁਰਲ ਤਰੀਕੇ ਦੇ ਨਾਲ ਗਲੋ ਕਰਨ ਵਾਲਾ ਹੈ। ਅੱਗੋਂ ਆ ਜਾਂਦੇ ਹਾਂ ਜੀ, ਨੈਕਸਟ ਪੁਆਇੰਟ ਹੈ ਜਿਹੜਾ ਉਹ ਹੈ ਝੁਰੜੀਆਂ, ਰਿੰਕਲਸ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ। ਸੋ ਇਹ ਸਾਡੀ ਸਕਿਨ ਨੂੰ ਟਾਈਟ ਕਰਨ ਦਾ ਵੀ ਕੰਮ ਕਰਦਾ। ਦੇਖੋ, ਵਿਟਾਮਿਨ ਸੀ ਬਹੁਤ ਅੱਛੀ ਮਾਤਰਾ ਦੇ ਵਿੱਚ ਹੈ ਔਰ ਸਕਿਨ ਦੇ ਲਈ ਵਿਟਾਮਿਨ ਸੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿਸੇ ਵੀ ਤਰ੍ਹਾਂ ਦੇ ਟੌਕਸਿਨਸ ਨੇ, ਉਹਨਾਂ ਨੂੰ ਰਿਮੂਵ ਕਰਨ ਦੇ ਲਈ, ਫ੍ਰੀ ਰੈਡੀਕਲਸ ਹੈ, ਕਿਉਂਕਿ ਅਸੀਂ ਕਈ ਤਰ੍ਹਾਂ ਦੇ ਪ੍ਰੋਡਕਟਸ ਕਈ ਵਾਰ ਆਪਣੀ ਸਕਿਨ ਤੇ ਅਪਲਾਈ ਕਰ ਰਹੇ ਹੁੰਦੇ ਆ ਤੇ ਉਹਨਾਂ ਪ੍ਰੋਡਕਟਸ ਦੇ ਨਾਲ ਕਈ ਕਈ ਵਾਰੀ ਕੁਝ ਹਾਰਮਫੁਲ ਕੈਮੀਕਲਸ ਵੀ ਸਾਡੀ ਸਕਿਨ ਤੇ ਲੱਗੇ ਰਹਿ ਜਾਂਦੇ ਨੇ, ਜਿਸ ਦੇ ਨਾਲ ਜੋ ਹੈ ਏਜਿੰਗ ਦਾ ਪ੍ਰੋਸੈਸ ਬਹੁਤ ਜ਼ਿਆਦਾ ਫਾਸਟ ਹੋ ਜਾਂਦਾ ਹੈ। ਝੁਰੜੀਆਂ, ਫਾਈਨ ਲਾਈਨਸ ਉਮਰ ਤੋਂ ਪਹਿਲਾਂ ਹੀ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਚਾਹੇ ਤੁਸੀਂ ਕੋਈ ਵੀ ਬਿਊਟੀ ਪ੍ਰੋਡਕਟ ਯੂਜ਼ ਕਰ ਰਹੇ ਹੋ, ਪਰ ਆਪਣੀ ਸਕਿਨ ਕੇਅਰ ਦਾ ਵੀ ਧਿਆਨ ਬਹੁਤ ਜ਼ਰੂਰੀ ਰੱਖਣਾ ਚਾਹੀਦਾ। ਸੋ ਤੁਸੀਂ ਜੋ ਹੈ ਜਦੋਂ ਮੇਕਅਪ ਰਿਮੂਵ ਕਰ ਲੈਂਦੇ ਹੋ, ਉਦੋਂ ਤੁਸੀਂ ਜਿਹੜਾ ਆਲੂ ਹੈ ਇਸ ਨੂੰ ਕੱਦੂਕਸ ਕਰਕੇ ਜਾਂ ਇਸਦੇ ਸਲਾਈਸ ਦੇ ਨਾਲ ਆਪਣੇ ਫੇਸ ਨੂੰ ਕਲੀਅਰ ਜ਼ਰੂਰ ਕਰੋ ਜਾਂ ਆਲੂ ਦਾ ਰਸ ਕੱਢ ਲਓ ਔਰ ਉਸ ਦੇ ਨਾਲ ਕਲੀਨਜ਼ਿੰਗ ਜੋ ਹੈ ਆਪਣੇ ਫੇਸ ਦੀ ਕਰੋਗੇ ਤਾਂ ਤੁਸੀਂ ਦੇਖੋਗੇ ਤੁਹਾਡੀ ਜਿਹੜੀ ਝੁਰੜੀਆਂ ਨੇ ਜਾਂ ਫਾਈਨ ਲਾਈਨਸ ਨੇ, ਉਮਰ ਤੋਂ ਪਹਿਲਾਂ ਹੀ ਜਿਹੜੀਆਂ ਦਿਖਣੀਆਂ ਸ਼ੁਰੂ ਹੋ ਗਈਆਂ, ਉਹ ਸਭ ਹੌਲੀ-ਹੌਲੀ ਠੀਕ ਹੋਣ ਵਾਲੀਆਂ ਨੇ। ਨੈਕਸਟ ਪੁਆਇੰਟ ਤੇ ਆ ਜਾਂਦੇ ਆ ਜੀ। ਅੱਗੋਂ ਹੁਣ ਮੈਂ ਗੱਲ ਕਰਨ ਜਾ ਰਹੀ ਹਾਂ ਜਿਨ੍ਹਾਂ ਨੂੰ pimples ਦੀ ਪ੍ਰੋਬਲਮ ਹੈ। ਸੋ pimples ਦੀ ਜਿੱਥੇ ਪ੍ਰੋਬਲਮ ਆਉਂਦੀ ਹੈ ਨਾ, ਤਾਂ ਦੇਖੋ, ਅਸੀਂ ਜਦੋਂ ਮਾਰਕੀਟ ਵਿੱਚ ਜਾਂਦੇ ਆ ਤਾਂ ਅਸੀਂ ਕੋਈ ਦਵਾਈ ਲੈ ਕੇ ਆਉਂਦੇ ਆ ਜਾਂ ਅਸੀਂ ਕਹਿ ਲਈਏ ਕੋਈ ਸਪਲੀਮੈਂਟ ਅਗਰ ਖਾਂਦੇ ਆ, ਤਾਂ ਉਹਨਾਂ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਜੋ ਤੁਹਾਨੂੰ ਸਿਰਫ ਇੱਕ ਆਲੂ ਤੋਂ ਮਿਲਣ ਵਾਲੀਆਂ ਨੇ। ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ vitamin A, vitamin C, vitamin B complex ਔਰ ਇਸ ਦੇ ਨਾਲ ਤੁਹਾਨੂੰ ਪੋਟਾਸ਼ੀਅਮ ਮਿਲ ਰਿਹਾ ਹੈ, ਮੈਗਨੀਸ਼ੀਅਮ ਮਿਲ ਰਿਹਾ ਹੈ, ਮੈਗਨੀਜ਼ ਮਿਲ ਰਿਹਾ ਹੈ, ਸੈਲੇਨੀਅਮ ਮਿਲ ਰਿਹਾ ਹੈ। ਸੋ ਇਹ ਸਾਰੀਆਂ ਚੀਜ਼ਾਂ ਜੋ ਹੈ ਤੁਹਾਡੀ ਸਕਿਨ ਨੂੰ ਬੈਟਰ ਬਣਾਉਣ ਦੇ ਵਿੱਚ ਬਹੁਤ ਮਦਦ ਕਰਨ ਵਾਲੀਆਂ। ਜਿਨ੍ਹਾਂ ਨੂੰ acne ਦੀ ਪ੍ਰੋਬਲਮ ਹੈ, ਇਹ ਤੁਹਾਡਾ ਕੋਈ ਵੀ acne ਦਾ ਜੋ ਬੈਕਟੀਰੀਆ ਹੈ ਉਸ ਨੂੰ ਠੀਕ ਕਰਨਗੀਆਂ, ਬਾਡੀ ਤੋਂ ਵਾਸ਼ ਆਊਟ ਕਰ ਦੇਣਗੀਆਂ ਔਰ ਨਾਲ ਦੇ ਨਾਲ ਜਿਹੜਾ ਐਕਸੈਸ ਵਿੱਚ ਆਇਲ ਬਣ ਰਿਹਾ ਨਾ ਤੁਹਾਡੇ ਸਕਿਨ ਦੇ ਉੱਪਰ, ਜਿਸ ਦੇ ਨਾਲ ਜੋ ਹੈ ਪੋਰਸ ਬੰਦ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ acne ਦੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਆਲੂ ਤੁਹਾਡਾ ਉੱਥੇ ਵੀ ਮਦਦ ਕਰ ਰਿਹਾ। ਸੋ ਆਲੂ ਦਾ ਰਸ ਕੱਢ ਕੇ ਤੁਸੀਂ ਅਗਰ ਜਿੱਥੇ ਵੀ ਤੁਹਾਡੀ acne ਦੀ ਪ੍ਰੋਬਲਮ ਹੈ, pimples ਦੀ ਪ੍ਰੋਬਲਮ ਹੈ, ਉਹਦੇ ਤੇ ਲਗਾਉਂਦੇ ਹੋ ਤਾਂ ਤੁਸੀਂ ਦੇਖੋਗੇ ਕੁਝ ਹੀ ਦਿਨ ਦੇ ਵਿੱਚ, ਈਵਨ 1-2 ਦਿਨ ਦੇ ਵਿੱਚ ਹੀ ਅਗਰ ਸਹੀ ਢੰਗ ਨਾਲ ਤੁਸੀਂ ਲਗਾਉਂਦੇ ਹੋ ਰੈਗੂਲਰ, ਤਾਂ ਤੁਹਾਡੇ pimples ਜੋ ਹੈ ਠੀਕ ਹੋਣੇ ਸ਼ੁਰੂ ਹੋ ਜਾਣਗੇ। ਔਰ ਰੈਗੂਲਰ ਠੀਕ ਹੋਣ ਤੋਂ ਬਾਅਦ ਵੀ ਲਗਾਉਂਦੇ ਰਹੋਗੇ ਤੇ ਜਿਹੜੇ pimples ਦੇ ਨਿਸ਼ਾਨ ਵੀ ਪਏ ਨੇ ਨਾ, ਉਹ ਵੀ ਬਿਲਕੁਲ ਕਲੀਅਰ ਹੋਣ ਵਾਲੇ ਨੇ। ਸੋ ਜ਼ਰੂਰ ਤੁਸੀਂ ਇਹਨਾਂ ਚੀਜ਼ਾਂ ਨੂੰ, ਆਲੂ ਨੂੰ ਜੋ ਹੈ ਅਪਣਾ ਕੇ ਦੇਖੋ, ਤੁਹਾਡੀ ਖੂਬਸੂਰਤੀ ਦੇ ਵਿੱਚ ਚਾਰ ਚੰਨ ਲਗਾ ਦੇਗਾ ਆਲੂ। ਸੋ ਆਲੂ ਖਾਣ ਦੇ ਵਿੱਚ ਤਾਂ ਚੰਗਾ ਲੱਗਦਾ, ਆਲੂ ਦੇ ਪਰੌਂਠੇ, ਆਲੂ ਦੇ ਸਮੋਸੇ ਜਾਂ ਹਰ ਸਬਜ਼ੀ ਦੇ ਵਿੱਚ ਅਸੀਂ ਆਲੂ ਨੂੰ ਐਡ ਕਰ ਲੈਂਦੇ ਹਾਂ। ਟੇਸਟ ਤਾਂ ਤੁਹਾਡਾ ਵਧਾਉਂਦਾ ਹੀ ਹੈ, ਪਰ ਨਾਲ ਦੀ ਨਾਲ ਅਗਰ ਤੁਸੀਂ ਚਿਹਰੇ ਦੇ ਲਈ ਵੀ ਇਸ ਨੂੰ ਯੂਜ਼ ਕਰਦੇ ਹੋ ਤਾਂ ਤੁਹਾਡੇ ਚਿਹਰੇ ਦੀ ਰੰਗਤ ਨੂੰ ਵੀ ਇਹ ਵਧਾਉਣ ਵਾਲਾ ਹੈ। ਸੋ ਜ਼ਰੂਰ ਅਪਲਾਈ ਕਰਕੇ ਦੇਖਣਾ ਇਹ ਹੋਮ ਰੈਮੇਡੀ, ਬੜੀ ਹੀ ਆਸਾਨ ਜਿਹੀ ਹੋਮ ਰੈਮੇਡੀ, ਘਰ ਦੇ ਵਿੱਚ ਹੀ ਆਰਾਮ ਦੇ ਨਾਲ ਕਰ ਸਕਦੇ ਹੋ। ਜਿਹੜਾ ਗਲੋ ਮਹਿੰਗੇ ਮਹਿੰਗੇ Facial ਵੀ ਨਹੀਂ ਦੇ ਪਾਉਂਦੇ ਨਾ, ਇਹ ਆਲੂ ਦਾ ਰਸ ਤੁਹਾਡੇ ਚਿਹਰੇ ਤੇ ਉਹ ਗਲੋ ਲਿਆ ਸਕਦਾ ਹੈ ਅਗਰ ਤੁਸੀਂ ਇਸ ਨੂੰ ਰੈਗੂਲਰ ਕਰਦੇ ਹੋ। I hope ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਅਗਰ ਹੁਣ ਤੱਕ ਤੁਸੀਂ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ ਫਟਾਫਟ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਆਲੂ ਵਿੱਚ ਬਹੁਤ ਚੰਗੀ ਮਾਤਰਾ ਵਿੱਚ ਵਿਟਾਮਿਨ ਸੀ ਤੁਹਾਨੂੰ ਮਿਲਦਾ ਹੈ, ਵਿਟਾਮਿਨ ਏ ਮਿਲਦਾ ਹੈ, ਵਿਟਾਮਿਨ ਬੀ ਕੰਪਲੈਕਸ ਮਿਲਦਾ ਹੈ ਤੇ ਇਹ ਤਿੰਨੇ ਹੀ ਵਿਟਾਮਿਨ ਜੋ ਹੈ ਸਾਡੀ ਸਕਿਨ ਦੇ ਲਈ, ਅਸੀਂ ਅਗਰ ਗੱਲ ਕਰੀਏ ਸਾਡੀ ਹੈਲਦੀ ਸਕਿਨ ਦੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਐਂਟੀਆਕਸੀਡੈਂਟ ਹੁੰਦੇ ਨੇ ਔਰ ਫ੍ਰੀ ਰੈਡੀਕਲਸ, ਟੌਕਸਿਨਸ ਨੂੰ ਸਾਡੀ ਬਾਡੀ ਤੋਂ ਬਾਹਰ ਕਰਨ ਦਾ ਕੰਮ ਕਰਦੇ ਨੇ। ਸੋ ਇਸ ਲਈ ਸਾਡੀ ਸਕਿਨ ਦੇ ਲਈ ਵੀ ਇਹ ਵਿਟਾਮਿਨਸ ਬਹੁਤ ਜ਼ਰੂਰੀ ਨੇ। ਇਸੇ ਦੇ ਨਾਲ ਨਾਲ ਅਗਰ ਮਿਨਰਲਸ ਦੀ ਅਸੀਂ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਪੋਟਾਸ਼ੀਅਮ ਮਿਲ ਜਾਂਦਾ ਹੈ, ਮੈਗਨੀਸ਼ੀਅਮ ਮਿਲ ਜਾਂਦਾ ਹੈ ਔਰ ਮੈਗਨੀਜ਼ ਮਿਲਦਾ ਹੈ, ਈਵਨ ਸੈਲੇਨੀਅਮ ਮਿਲਦਾ ਹੈ। ਸੈਲੇਨੀਅਮ ਵੀ ਸਾਡੀ ਸਕਿਨ ਦੇ ਲਈ ਬਹੁਤ ਜ਼ਰੂਰੀ ਹੈ। ਸਿੱਧਾ ਇਹ ਮਿੱਟੀ ਤੋਂ ਹੀ ਜੋ ਹੈ ਕਿਸੇ ਸਬਜ਼ੀ ਦੇ ਵਿੱਚ ਆਉਂਦਾ ਹੈ ਔਰ ਉਸ ਦੇ ਨਾਲ ਹੀ ਸਾਡੀ ਡਾਈਟ ਵਿੱਚ ਸ਼ਾਮਿਲ ਹੋ ਪਾਉਂਦਾ ਹੈ। ਸੋ ਬਹੁਤ ਗੁਣ ਨੇ।